ਵੀ ਮੈਂ ਤੁਹਾਡਾ ਆਪਣਾ Khosa pb thirty। ਅੱਜ ਆਪਾਂ ਆਏ ਬਈ ਹਾਂ ਸੋਨਾਲੀਕਾ ਦੀ ਏਜੰਸੀ 'ਚ, ਸ੍ਰੀ ਮੁਕਤਸਰ ਸਾਹਿਬ। ਇੱਕ ਵਾਰੀ ਫੇਰ ਅੱਜ ਬਾਈ ਕੋਲੇ ਆਏ ਆ ਆਪਣੇ ਕੋਲੇ। ਅੱਜ ਬਾਈ ਦਿਖਾ ਰਹੇ ਹੋਏ ਨੇ ਸੇਲ ਵਾਸਤੇ ਕਿਹੜੇ ਕਿਹੜੇ ਟਰੈਕਟਰ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਠੀਕ ਹੋ ਜੀ?
ਹੋਰ ਬਾਈ ਠੀਕ ਠਾਕ ਆ?
ਵਧੀਆ ਵਧੀਆ ਬਾਈ ਖੋਸੇ ਬਾਈ, ਹੋਰ ਦੱਸੋ ਠੀਕ ਠਾਕ ਤੁਸੀਂ?
ਤੇ ਬਾਈ ਅੱਜ ਆਪਣੇ ਗਾਹਕਾਂ ਵਾਸਤੇ ਕਿਹੜੇ ਕਿਹੜੇ ਟਰੈਕਟਰ ਦਿਖਾਓਗੇ ਵੀਰੇ? ਸਾਰਿਆਂ ਨਾਲੋਂ ਪਹਿਲਾ ਟਰੈਕਟਰ।
ਗਾਹਕਾਂ ਵਾਸਤੇ ਬਾਈ ਤੁਹਾਡੇ ਸਭ ਤੋਂ ਪਹਿਲਾਂ ਤਾਂ ਆਪਾਂ ਸਟਾਰਟਿੰਗ ਕਰਦੇ ਆਂ ਵੀ ਤੁਹਾਡੇ ਜਿਹੜੇ ਵਿਊ ਆਏ ਸੀਗੇ, ਜਿਹੜੇ ਵਿਊ ਤੋਂ ਆਪਾਂ ਨੂੰ ਕਾਲਾਂ ਆਈਆਂ, ਕਾਲਾਂ ਦੇ ਜ਼ਰੀਏ ਬੰਦਿਆਂ ਨੂੰ ਐਡਰੈਸ ਦੀ ਬਹੁਤ ਕਨਫਿਊਜ਼ਨ ਰਹੀ ਸੀਗੀ।
ਠੀਕ ਆ, ਠੀਕ ਆ ਬਾਈ। ਅੱਛਾ ਜੀ,
ਸਭ ਤੋਂ ਪਹਿਲਾਂ ਆਪਾਂ ਜੇ ਐਡਰੈਸ ਕਨਫਰਮ ਕਰ ਦਈਏ, ਆਪਣਾ ਬਾਈ ਸੋਨਾਲੀਕਾ ਏਜੰਸੀ ਆ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ, ਗਰੇਵਾਲ ਐਂਡ ਸਨ ਦੇ ਨਾਂ ਤੇ ਡੀਲਰਸ਼ਿਪ ਆ ਜੀ।
ਠੀਕ ਆ ਬਾਈ। ਠੀਕ ਆ ਜੀ, ਠੀਕ ਆ ਜੀ,
ਮਲੋਟ ਬਠਿੰਡਾ ਬਾਈਪਾਸ ਰੋਡ ਆ, ਆਹ ਰੋਡ ਲੰਘਦਾ ਕੱਸੀ ਦੇ ਨਾਲ ਨਾਲ ਆ, ਕਿੱਧਰ ਬਠਿੰਡਾ ਆ ਜਾਂਦਾ ਆ।
ਠੀਕ ਆ ਬਾਈ। ਅੱਛਾ, ਕੱਸੀ ਦੇ ਨਾਲ ਨਾਲ ਆ ਬਾਈ, ਜਦੋਂ ਆਪਾਂ ਉਧਰੋਂ ਆਉਣੇ ਆ, ਆਪਾਂ ਮਲੋਟ ਕੰਨੀ ਆਉਣੇ ਆ।
ਹਾਂਜੀ, ਮਲੋਟ ਕੰਨੋਂ ਆਉਂਦੇ ਆਪਾਂ, ਮਲੋਟ ਬਠਿੰਡਾ ਬਾਈਪਾਸ ਰੋਡ ਬਾਈ, ਬੱਸ ਸਟੈਂਡ ਤੋਂ ਵੀ ਨੇੜੇ ਹੀ ਆ ਜੀ, ਨੇੜੇ ਲਾਹੌਰੀਆਂ ਦਾ ਢਾਬਾ ਆ ਜਾਂਦਾ ਗਾ।
ਠੀਕ ਆ, ਠੀਕ ਆ। ਤੇ ਬੱਸ ਸਟੈਂਡ ਦੇ ਉੱਤਰ ਕੇ ਵੀ ਨੇੜੇ ਆ। ਠੀਕ ਆ ਬਾਈ, ਠੀਕ ਆ ਜੀ, ਠੀਕ ਆ ਬਈ।
ਮਲੋਟ ਬਠਿੰਡਾ ਬਾਈਪਾਸ ਰੋਡ ਆ ਜੀ,
ਬਾਈ ਕਹਿੰਦਾ ਨਾ ਐਡਰੈਸ ਦਾ ਅੱਗੇ ਦਿੱਕਤ ਆਈ ਸੀਗੀ, ਤੇ ਬਾਈ ਕਹਿੰਦਾ ਵੀ ਬੱਸ ਸਟੈਂਡ ਦੇ ਲਾਗੇ, ਜਿੱਥੇ ਮਰਜ਼ੀ ਨੂੰ ਮਰਜ਼ੀ ਪੁੱਛ ਲਿਓ ਸੋਨਾਲੀਕਾ ਦੀ ਏਜੰਸੀ ਕਿਹੜੇ ਪਾਸੇ ਆ ਬਾਈ।
ਮਲੋਟ ਬਾਈਪਾਸ ਤੋਂ ਜਮਾ ਨਾਲ ਹੀ ਆ ਜਾਂਦੀ ਹੈ ਬਾਈ।
ਹਾਂ, ਨਾਲ ਹੀ ਆ ਬਾਈ। ਤੇ ਜੇ ਬਾਈ ਨੇ ਇੱਧਰਲੇ ਪਾਸੇ ਆਉਣਾ ਤੇ ਇੱਧਰਲੇ ਪਾਸੇ ਵੀ ਮੰਨ ਕੇ ਚਲੋ ਆਉਂਗੇ ਤਾਂ ਐਂਟਰੀ ਇੱਧਰ ਦੀ ਹੁੰਦੀ ਹੈ, ਮਤਲਬ ਕੋਈ ਏਜੰਸੀ ਦੇ ਕੋਲ ਦੀ ਜਾਓਗੇ ਬਾਈ, ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਾਈ, ਰੋਡ ਦੇ ਉੱਤੇ ਹੀ।
ਤੇ ਬਾਈ ਆਪਣਾ ਨੰਬਰ ਵੀ ਪਹਿਲਾਂ ਨਾਲ ਹੀ ਦੱਸ ਦੇ ਫਿਰ ਤਾਂ।
ਹਾਂਜੀ ਬਾਈ, ਮੋਬਾਈਲ ਆਪਣਾ ਨੜਿਨਵੇਂ ਇੱਕ ਇਕਤਾਲੀ ਜ਼ੀਰੋ ਸੱਤਰ ਤੇਤੀ, ਛਿਆਨਵੇਂ ਚਾਰ ਸੌ ਅਠਾਹਠ ਤਿੰਨ ਜ਼ੀਰੋ ਚਾਲੀ।
ਠੀਕ ਆ ਬਾਈ, ਠੀਕ ਆ ਬਾਈ। ਬਾਈ ਨੇ ਪਹਿਲਾ ਨੰਬਰ ਵੀ ਅੱਜ ਪਹਿਲਾਂ ਹੀ ਪੁੱਛਿਆ। ਤੇ ਲਓ ਵੀ ਬਾਈ, ਸਾਰਿਆਂ ਨਾਲੋਂ ਪਹਿਲਾਂ ਟਰੈਕਟਰ ਦਿਖਾ ਵੀ ਅੱਜ
ਅੱਜ ਬਾਈ ਆਪਾਂ ਦਿਖਾਉਣਾ ਸਭ ਤੋਂ ਪਹਿਲਾਂ ਦੋ ਸੌ ਇਕਤਾਲੀ ਐਨ ਸੀ।
ਦੋ ਸੌ ਇਕਤਾਲੀ ਐਨ ਸੀ ਬਾਈ ਟਰੈਕਟਰ ਬਾਈ ਦੇਖੋ।
ਹਾਂਜੀ ਬਾਈ, ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਆ ਬਾਈ, ਟਰੈਕਟਰ ਦੀ ਕੰਡੀਸ਼ਨ ਦੇਖੋ, ਸ਼ੋਰੂਮ ਕੰਡੀਸ਼ਨ ਆ।
ਲੈ ਵੀ ਟਰੈਕਟਰ ਵੇਖੋ, ਪਹਿਲੀ ਗੱਲ ਤਾਂ ਵੀ ਜਮਾਂ ਨਵਾਂ ਟਰੈਕਟਰ ਆ, ਦੋ ਹਜ਼ਾਰ ਅਠਾਰਾਂ ਮਾਡਲ ਬਾਈ। ਮਰਗਾਡਾਂ ਤੇ ਵੀ ਬਾਈ ਟੇਪ ਕੀਤੀ ਆ, ਵੇਖੋ ਤੁਸੀਂ, ਪੂਰਾ ਸ਼ੌਂਕੀ ਰੱਖਿਆ ਹੋਇਆ ਟਰੈਕਟਰ ਤੇ। ਟਾਇਰ ਦੇਖੋ ਬਾਈ, ਜਮਾਂ ਵੀ ਨਵੇਂ ਪਏ ਆ ਟਾਇਰ। ਮਗਲੇ ਥੋੜੇ ਜਿਹੇ ਬਈ ਘੱਟ, ਮਤਲਬ ਅੱਸੀ ਪਰਸੈਂਟ ਹੋਣਗੇ ਨਾ।
ਹਾਂਜੀ ਬਾਈ, ਮਗਰਲੇ ਟਾਇਰ ਤੋਂ ਜ਼ਿਆਦੇ ਆ ਥੋੜਾ ਜਿਹਾ।
ਹਾਂ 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 ਮੰਨ ਕੇ ਚੱਲੋ ਵੀ ਕਹਿ ਸਕਦੇ ਆਪਾਂ ਸੱਤਰ ਤੋਂ ਅੱਸੀ ਪਰਸੈਂਟ ਕਹਿ ਸਕਦੇ।
ਇੰਜਨ ਗੇਅਰ ਦਾ ਫੁੱਲ ਓਕੇ ਟਰੈਕਟਰ ਆ ਬਾਈ, ਕੰਡੀਸ਼ਨ ਦੀ
ਇੰਜਨ ਗੇਅਰ ਵੀ ਫੁੱਲ ਆ ਕਹਿੰਦੇ ਜਮਾਂ, ਮਤਲਬ ਇੰਜਨ ਨੂੰ ਤਾਂ ਬਾਈ ਇਹਦੇ ਕਿਹੜਾ ਕੋਈ ਦਿੱਕਤ ਆਉਂਦੀ ਨਹੀਂ ਗੀ ਨਾ, ਕਿ ਨਹੀਂ?
ਨਾ ਨਾ ਹੁੰਦੀ ਨਹੀਂ ਬਾਈ, ਇਹਦਾ ਸਦਾਬਹਾਰ ਟਰੈਕਟਰ ਆ, ਜਿਨ੍ਹਾਂ ਨੇ ਚਲਾਇਆ ਆਈਸ਼ਰ ਦਾ ਤੁਹਾਨੂੰ ਪਤਾ ਵੀ ਜੋ ਪਤਾ ਹੀ ਨਹੀਂ ਕਿਸੇ ਨੂੰ ਕਹਿੰਦਾ, ਇਹਦੀ ਕੋਈ ਹਾਰਸ ਪਾਵਰ ਨਹੀਂ ਗੀ ਟਰੈਕਟਰ ਦੀ।
ਸਦਾ ਬਾਰ ਆ ਵੀ, ਇਹਦੀ ਸਹੀ ਗੱਲ ਆ। ਤੇ ਬਾਈ ਇਹਦਾ ਕੀ ਡਿਮਾਂਡ ਹੈ ਇਹਦੀ?
ਇਹਦਾ ਬਾਈ ਜੀ ਦੋ ਲੱਖ ਤੇ ਪੈਂਤੀ ਹਜ਼ਾਰ ਰੁਪਏ ਰੇਟ ਆ ਜੀ।
ਦੋ ਲੱਖ ਪੈਂਤੀ ਹਜ਼ਾਰ।
ਜੀ
ਤੇ ਦੇਖੋ ਵੀ ਟਰੈਕਟਰ ਵੇਖ ਲਓ, ਦੋ ਲੱਖ ਪੈਂਤੀ ਹਜ਼ਾਰ ਬਾਈ ਡਿਮਾਂਡ, ਤੇ ਲੋਨ ਵਗੈਰਾ ਵੀ ਬਾਈ ਕਹਿੰਦਾ ਹੋ ਜਾਊਗਾ।
ਲੋਨ ਵੀ ਹੋ ਜੂ ਵੀਰੇ ਬੜੇ ਆਰਾਮ।
ਮਤਲਬ ਛੋਟੀ ਜਿਹੀ ਕੀਮਤ ਦਾ ਟਰੈਕਟਰ ਆ ਬਾਈ, ਪਰ ਜਿਹੜਾ ਜਿਨ੍ਹਾਂ ਨੇ ਮਤਲਬ ਅੱਜ ਕੱਲ੍ਹ ਰੱਖਦੇ ਆ ਵੱਡੇ ਟਰੈਕਟਰ ਦੇ ਨਾਲ, ਜਿਵੇਂ ਕਿਤੇ ਵੀ ਹੁਣ ਗਾਂਹ ਤੂੜੀ ਵਾਲਾ ਸੀਜ਼ਨ ਚੱਲੂਗਾ ਜਾਂ ਕੁਝ ਵੀ ਲਾ ਲਓ ਤੁਸੀਂ, ਗੱਠਾਂ ਦੇ ਚੱਲੂਗਾ, ਸਾਰੇ ਪਾਸੇ ਕੰਮ ਦਊਗਾ ਬਾਈ।
ਬਿਲਕੁਲ ਬਿਲਕੁਲ ਜੀ। ਅੱਗੇ ਬਾਈ ਆਪਣੇ ਕੋਲ ਆ ਗਿਆ ਨਿਊ ਹਾਲੈਂਡ ਤੀਹ ਤੀਹ, ਜਿਹੜੇ ਕਿ ਛੋਟੇ ਜ਼ਿਮੀਂਦਾਰਾਂ ਨੇ ਵੀ ਵਰਤਿਆ ਤੇ ਵੱਡੇ ਟਰੈਕਟਰ ਦੇ ਨਾਲ ਛੋਟੇ ਟਰੈਕਟਰ ਦਾ ਪੂਰਾ ਕੰਮ ਦਿੰਦਾ ਹੈ।
ਉਸ ਤੀਹ ਤੀਹ ਬਾਈ, ਲੈ ਵੀ ਤੀਹ ਤੀਹ ਵੇਖੋ ਟਰੈਕਟਰ।
ਦੋ ਹਜ਼ਾਰ ਸੱਤ ਮਾਡਲ ਆ ਬਾਈ,
ਅੱਛਾ ਵੀ ਦੋ ਹਜ਼ਾਰ ਸੱਤ ਮਾਡਲ ਆ ਵੀ, ਇਹ ਪੈਂਤੀ ਐਸ ਪਾਵਰ ਚ ਬਈ।
ਇਹ ਤੀਹ ਦੀ ਕੈਟਾਗਰੀ ਆ ਜਾਂਦੀ ਹੈ ਬਾਈ ਇਹਦੀ।
ਉਹ ਵੈਸੇ ਪੈਂਤੀ ਐਚ ਪੀ ਲਿਖਿਆ ਇੱਧਰਲੇ ਪਾਸੇ ਬਾਈ, ਹਨਾ, ਵੀ ਤੀਹ ਤੋਂ ਪੈਂਤੀ ਐਚ ਦੇ ਵਿੱਚ ਆ ਜਾਂਦਾ ਵੀ ਟਰੈਕਟਰ।
ਹਾਂਜੀ ਹਾਂਜੀ, ਤੀਹ ਤੋਂ ਪੈਂਤੀ ਐਚ ਪੀ ਕੈਟਾਗਰੀ ਆ ਜਾਂਦੀ ਜੀ।
ਵੇਖੋ ਵੀ ਸ਼ੋਅ ਵੇਖੋ, ਜਮਾਂ ਨਵਾਂ ਪਿਆ ਵੀ, ਇਹ ਵੀ ਜ਼ਿਮੀਂਦਾਰ ਦੇ ਚੱਲਿਆ ਲੱਗਦਾ ਬਈ, ਹਨਾ।
ਹਾਂਜੀ ਹਾਂਜੀ ਬਾਈ, ਜ਼ਿਮੀਂਦਾਰ ਕੋਲੋਂ ਆਏਗਾ, ਮੈਸੀ ਦੇ ਇੰਜਨ ਵਾਲਾ।
ਮੈਸੀ ਦੇ ਇੰਜਨ ਵਾਲਾ ਬਾਈ ਦੇਖੋ,
ਟਾਇਰਾਂ ਦੀ ਕੰਡੀਸ਼ਨ ਦੇਖੀਏ ਤਾਂ ਆਪਾਂ ਮਗਰਲੇ ਟਾਇਰ ਹੈਗੇ ਸੱਠ ਕੁ ਪੈਸੇ, ਮੂਹਰਲੇ ਸੱਤਰ ਪਝੱਤਰ ਪੈਸੇ ਟਾਇਰ ਆ ਗਏ।
ਠੀਕ ਆ ਬਾਈ। ਲੈ ਵੀ ਕੰਡੀਸ਼ਨ ਦੇਖੋ ਬਾਈ ਇਹਨਾਂ ਤੇ, ਮੈਸੀ ਇੰਜਨ ਵਾਲਾ ਬਾਈ ਤੇ ਦੋ ਹਜ਼ਾਰ ਸੱਤ ਮਾਡਲ ਆ।
ਰੇਟ ਬਾਈ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ।
ਇੱਕ ਲੱਖ ਪਚਾਨਵੇਂ ਹਜ਼ਾਰ ਵੀ ਰੇਟ ਵੀ ਬਈ ਬਹੁਤ ਛੋਟਾ ਜਿਹਾ ਰੇਟ ਆ।
ਜੇ ਕੋਈ ਬੰਦਾ ਵੀਡੀਓ ਵੇਖ ਕੇ ਆਪਾਂ ਨੂੰ ਆਉਂਦਾ, ਤੁਹਾਡੇ ਚੈਨਲ ਤੋਂ ਦੱਸਦਾ ਸਬਸਕ੍ਰਾਈਬ ਕਰਕੇ ਆਊਗਾ, ਉਹਦਾ ਆਪਾਂ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ, ਦਸ ਹਜ਼ਾਰ ਦਾ ਮਾਨਤਾਨ ਕਰ ਦਾਂਗੇ।
ਠੀਕ ਆ ਬਾਈ। ਲੈ ਵੀ ਆਪਣੇ ਚੈਨਲ ਤੇ ਜਿਹੜਾ ਵੀ ਆਖੂਗਾ ਵੀ ਮੈਂ Khosa pb thirty ਦੀ ਬਾਈ ਵੀਡੀਓ ਦੇਖੀ ਸੀ ਬਾਈ, ਤੇ ਬਾਈ ਵੀਡੀਓ ਵੇਖ ਕੇ ਆਇਆ, ਤੇ ਉਹਦੇ ਕੰਨੇ ਬਾਈ ਦਸ ਹਜ਼ਾਰ ਰੁਪਇਆ ਲੈਸ ਬਾਈ ਜ਼ਰੂਰ ਕਰਨਗੇ।
ਜੀ ਬਾਈ।
ਤੇ ਉਸ ਤੋਂ ਅਗਲਾ ਬਾਈ
ਉਸ ਤੋਂ ਅੱਗੇ ਆ ਗਿਆ ਬਾਈ ਆਇਸ਼ਰ ਚਾਰ ਸੌ ਪਚਾਸੀ।
ਆਇਸ਼ਰ ਚਾਰ ਸੌ ਪਚਾਸੀ ਬਾਈ।
ਹਾਂਜੀ ਹਾਂਜੀ ਬਾਈ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਇਹ।
ਠੀਕ ਆ ਬਾਈ, ਦੇਖੋ ਵੀ
ਅੱਗੇ ਆ ਗਿਆ ਬਾਈ ਆਪਣੇ ਕੋਲੇ ਸੋਨਾਲੀਕਾ ਦੋ ਹਜ਼ਾਰ ਅਠਾਰਾਂ ਮਾਡਲ ਸੱਤ ਸੌ ਪੰਜਾਹ।
ਅਠਾਰਾਂ ਮਾਡਲ, ਇਹ ਸੱਤ ਸੌ ਪੰਜਾਹ ਬਈ। ਇਹ ਜਿਹੜਾ ਟ੍ਰਿਪਲ ਆਈ ਪਾਇਆ ਆਰ ਐਕਸ ਹੁੰਦਾ, ਇਹਦਾ ਕੀ ਮਤਲਬ ਹੁੰਦਾ ਵੈਸੇ?
ਇਹਦਾ ਬਾਈ ਇਹ ਸਿਲੰਡਰ ਦੇ ਅਕੋਰਡਿੰਗ ਇਹ ਸੀਰੀਅਲ ਹੀ ਬਣਾਈ ਹੋਈ ਹੈ ਜੀ।
ਸੀਰੀਅਲੀ ਬਣਾਈ ਹੋਈ ਆ।
ਜੀ ਜੀ ਬਾਈ, ਇਹ ਵੀ ਫੋਰ ਸਿਲੰਡਰ ਆ ਬਾਈ, ਫੋਰ ਸਿਲੰਡਰ ਆ ਇਹ, ਪਚਵੰਜਾ ਦੀ ਕੈਟਾਗਰੀ ਆ, ਸੱਤ ਸੌ ਪੰਜਾਹ, ਜਿਹੜਾ ਕਿ ਜ਼ਿਮੀਂਦਾਰਾਂ ਦੀ ਖਾਸ ਪਸੰਦ ਆ, ਕਮਰਸ਼ੀਅਲ ਵੀ ਦੇ ਆਪਾਂ ਪਹਿਲੀ ਪਸੰਦ ਬਈ ਇਹ।
ਠੀਕ ਆ, ਇਹ ਵੀ ਫੋਰ ਸਿਲੰਡਰ ਚ ਹੀ ਆ ਬਾਈ। ਠੀਕ ਆ ਠੀਕ ਆ ਠੀਕ ਆ। ਸੱਤ ਸੌ ਪੰਜਾਹ ਵੀ ਸਾਰਿਆਂ ਨਾਲੋਂ ਪਹਿਲੀ ਪਸੰਦ ਕਹਿ ਸਕਦੇ ਆ।
ਆਲ ਓਵਰ ਚੱਲਣ ਵਾਲਾ ਟਰੈਕਟਰ ਆ।
ਆਲ ਓਵਰ ਚੱਲੋ
ਰੀਸੇਲ ਵੈਲਿਊ ਦੇਖੀਏ ਤਾਂ ਆਪਾਂ ਦੂਜੇ ਟਰੈਕਟਰਾਂ ਦੇ ਨਾਲ ਮੁਕਾਬਲੇ ਜ਼ਿਆਦਾ ਆ ਜੀ, ਕਿਉਂਕਿ ਇਹਨੂੰ ਛੋਟਾ ਬੰਦਾ ਵੀ ਲੈ ਜਾਂਦਾ, ਵੱਡਾ ਵੀ ਲੈ ਜਾਂਦਾ, ਸਾਰਿਆਂ ਵਾਸਤੇ।
ਜ਼ਿਆਦੇ ਆ ਬਾਈ।
ਦੋ ਹਜ਼ਾਰ ਅਠਾਰਾਂ ਮਾਡਲ ਟਰੈਕਟਰ ਆ ਬਈ।
ਸਹੀ ਆ ਬਾਈ।
ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਆਪਾਂ ਟਾਇਰ ਦੇ ਬਈ ਹੈਗੇ ਅੱਸੀ ਤੋਂ ਪਚਾਸੀ ਪੈਸੇ ਟਾਇਰ ਨੇ ਬਈ।
ਠੀਕ ਆ ਬਾਈ।
ਹਾਂਜੀ,
ਤੇ ਬਾਕੀ ਬਾਈ ਇਹਦੀ ਕੀ ਡਿਮਾਂਡ ਕਰਦੇ ਆ ਤੁਸੀਂ?
ਇਹਦੀ ਡਿਮਾਂਡ ਬਾਈ ਜੀ ਸਵਾ ਪੰਜ ਲੱਖ ਰੁਪਏ ਜੀ।
ਸਵਾ ਪੰਜ ਲੱਖ ਰੁਪਈਆ।
ਅੱਗੇ ਆਪਣੇ ਕੋਲੇ ਆ ਗਿਆ ਆਇਸ਼ਰ ਤਿੰਨ ਸੌ ਅਠਾਹਠ,
ਠੀਕ ਆ ਬਾਈ। ਇਹ ਹੈਗਾ ਬਾਈ, ਇਹ ਵੀ ਮੈਂ ਲੋਕਲ ਮੁਕਤਸਰ ਨੰਬਰ ਆ ਬਾਈ, ਹਨਾ?
ਲੋਕਲ ਮੁਕਤਸਰ ਦਾ ਨੰਬਰ ਆ ਬਾਈ। ਜੀ ਬਾਈ, ਫਸਟ ਪਾਰਟੀ ਦਾ ਟਰੈਕਟਰ ਆ,
ਪਹਿਲੀ ਪਾਰਟੀ ਦਾ ਬਾਈ। ਦੇਖੋ ਟਰੈਕਟਰ ਦੀ ਲੁੱਕ, ਅਠਾਰਾਂ ਮੱਝਾਂ ਬਈ, ਨਵਾਂ ਹੀ ਪਿਆ ਬਾਈ, ਵੇਖੋ ਹਨਾ।
ਦੋ ਹਜ਼ਾਰ ਅਠਾਰਾਂ ਮਾਡਲ ਆ ਜੀ, ਨਵਾਂ ਹੀ ਨਵਾਂ, ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਟਰੈਕਟਰ ਆ ਜੀ।
ਟਾਇਰ ਵੀ ਬਈ ਬਹੁਤ ਵਧੀਆ ਪਈ ਹੈ। ਟਾਇਰਾਂ ਦੀ ਗੱਲ ਕਰੀਏ ਨਾ, ਤਿੰਨ ਸਿਲੰਡਰ ਦੇ ਵਿੱਚ ਹੈ ਇਹ, ਹਨਾ ਬਾਈ?
ਹਾਂਜੀ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਵੀਰੇ ਦੀ।
ਠੀਕ। ਇੰਜਨ ਗੇਅਰ ਕਰਨੀ ਵੀ ਬਾਈ ਇਹਦਾ ਫੁੱਲ ਗਾਰੰਟੀ ਹੈ। ਤੇ ਬਾਈ ਇਹਦੀ ਕੀ ਡਿਮਾਂਡ ਕਰ ਰਹੇ ਆ ਆਪਾਂ?
ਡਿਮਾਂਡ ਇਹਦੀ ਬਾਈ ਚਾਰ ਲੱਖ ਰੁਪਈਆ।
ਚਾਰ ਲੱਖ ਰੁਪਈਆ।
ਹਾਂਜੀ ਹਾਂਜੀ।
ਤੇ
ਅੱਗੇ ਆ ਗਿਆ ਆਪਣੇ ਕੋਲੇ ਖੇਤਾਂ ਦਾ ਰਾਜਾ ਸੋਨਾਲੀਕਾ ਸੱਠ ਫੋਰ ਬਾਈ ਫੋਰ,
ਲੈ ਵੀ ਅੱਗੇ ਆ ਗਿਆ ਜਿਹੜਾ ਵੀ ਕਹਿ ਦਈਏ ਝੋਟਾ ਟਰੈਕਟਰ ਆ ਗਿਆ ਮੇਰੇ ਹਿਸਾਬ ਨਾਲ ਤਾਂ ਵੀ ਕਹਿ ਸਕਦੇ।
ਸੋਨਾਲੀਕਾ ਸੱਠ ਫੋਰ ਬਾਈ ਫੋਰ ਥ੍ਰੀ ਸਪੀਡ।
ਠੀਕ ਆ ਬਾਈ।
ਹਾਂਜੀ, ਚੇਂਜਰ ਵਾਲਾ, ਇਹ ਤਿੰਨ ਸਪੀਡਾਂ ਨਾਲ ਸ਼ਟਲ ਗੇਅਰ ਲੱਗਿਆ ਹੋਇਆ ਇਹਦੇ।
ਇਹ ਤਿੰਨ ਸਪੀਡਾਂ ਵਾਲਾ ਬਾਈ। ਠੀਕ ਆ। ਸ਼ਟਲ ਗੇਅਰ ਵੀ ਲੱਗਿਆ ਹੋਇਆ ਬਾਈਆਂ ਦਾ, ਵੇਖੋ ਬਾਈ, ਤਿੰਨ ਸਪੀਡਾਂ, ਸ਼ਟਲ ਗੇਅਰ ਲੱਗਿਆ ਹੋਇਆ ਬਾਈ।
ਹਾਂਜੀ ਹਾਂਜੀ। ਟਾਇਰ ਹੈਗੇ ਆ ਬਈ ਇਹਦੇ ਅੱਸੀ ਪਚਾਸੀ ਪੈਸੇ, ਮੂਹਰਲੇ ਅੱਧੇ ਆ।
ਹੈਵੀ ਡਿਊਟੀ ਦੇ ਵਿੱਚ ਮਾਈਲੇਜ ਵੀ ਕਹਿੰਦਾ ਵੀ ਫੁੱਲ ਆ, ਉੱਪਰ ਲਿਖਿਆ ਜੋ ਕੰਪਨੀ ਦਾ, ਹਨਾ ਬਾਈ?
ਹਾਂਜੀ ਬਾਈ,
ਇਹਦਾ ਮੰਨ ਕੇ ਚੱਲ ਕਿ ਮਾਡਲ ਕਿੰਨਾ ਸੀ ਇਹ?
ਇਹ ਦੋ ਹਜ਼ਾਰ ਬਾਈ ਮਾਡਲ ਆ ਬਾਈ।
ਠੀਕ ਆ
ਰੇਟ ਆਪਾਂ ਡਿਮਾਂਡ ਕਰਦੇ ਆ ਜੀ ਸੱਤ ਲੱਖ ਸੱਠ ਹਜ਼ਾਰ ਰੁਪਈਆ, ਸੱਤ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ ਜੀ।
ਠੀਕ ਆ। ਸੱਤ ਲੱਖ ਚਾਲੀ ਹਜ਼ਾਰ ਦੇ ਦਾਂਗੇ। ਤੇ ਬਾਕੀ ਵੀ ਜਿਵੇਂ ਮੰਨ ਕੇ ਚਲੋ ਜੇ ਆਪਣੇ ਕੋਲੇ ਟਰੈਕਟਰ ਕੋਈ ਲੈਣ ਆਉਂਦਾ ਤੇ ਜੇ ਅਗਲੇ ਕੋਲੇ ਕੋਈ ਪੁਰਾਣਾ ਟਰੈਕਟਰ ਆ ਜਿਵੇਂ, ਉਹ ਵਿੱਚ ਕੱਢ ਲਓਗੇ?
ਹਾਂਜੀ ਬਾਈ, ਕੱਟ ਲਾਂਗੇ ਵਿੱਚੋਂ ਆਪਣੇ ਪੁਰਾਣੇ ਟਰੈਕਟਰ ਦੀ ਕਟਿੰਗ ਹੋ ਜੂਗੀ,
ਵੀ ਇੱਕ ਹੁੰਦਾ ਨਾ ਕਈ ਵਾਰੀ ਵੀ ਇੱਕ ਵਾਰੀ ਕਈ ਵਾਰ ਹੁੰਦਾ ਵੀ ਨਵਾਂ ਲਵਾਂਗੇ ਤੇ ਫੇਰ ਹੀ ਕੱਟਾਂਗੇ, ਤੇ ਬਾਈ ਆਂਦਾ ਵੀ ਜੇ ਪੁਰਾਣਾ ਲਵਾਂਗੇ ਤਾਂ ਫੇਰ ਵੀ ਕੱਟ ਕਟਿੰਗ ਹੋ ਜਾਊਗੀ ਬਾਈ, ਹਨਾ?
ਪੁਰਾਣੇ ਤੇ ਪੁਰਾਣੇ ਦੀ ਵੀ ਕਟਿੰਗ ਹੋ ਜੂਗੀ ਵੀਰੇ। ਜੀ ਜੀ। ਅੱਗੇ ਆ ਗਿਆ ਆਪਣੇ ਕੋਲੇ ਮੂਸੇ ਵਾਲਾ ਜੱਟ ਉਨਾਹਠ ਗਿਆਰਾਂ।
ਆ ਉਨਾਹਠ ਗਿਆਰਾਂ ਬਾਈ, ਹਨਾ?
ਇਹ ਬਾਈ ਨੜਿੰਨਵੇਂ ਮਾਡਲ ਆ ਜੀ।
ਕਿਆ ਬਾਤ ਹੀ ਹੈ ਬਈ, ਹਨਾ? ਠੀਕ ਆ।
ਠੀਕ ਹੈ ਜੀ, ਮੂਹਰਲੇ ਟਾਇਰ ਨਵੇਂ ਆ, ਮਗਰਲੇ ਟਾਇਰ ਅੱਸੀ ਪਚਾਸੀ ਪੈਸੇ ਆ ਮਗਰਲੇ ਟਾਇਰ ਜੀ।
ਦੇਖੋ ਵੀ ਟਾਇਰ। ਠੀਕ ਆ ਬਾਈ।
ਪੈਂਹਠ ਬਾਈ ਹੋਇਆ ਵਾ, ਓਰੀਜਨਲ Power steering.
ਪੈਂਹਠ ਬਾਈ ਹੋਇਆ। ਲਓ ਵੀ ਪਾਵਰ ਸਟੀਅਰਿੰਗ ਵੀ ਬਈ ਹੋਇਆ ਹੋਇਆ।
ਹਾਂਜੀ, ਮਗਰਲੇ ਟਾਇਰਾਂ ਨੂੰ ਵੇਟ ਲੱਗੇ ਹੋਏ ਆ।
ਠੀਕ ਆ ਬਾਈ।
ਜੇ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਜੇਕੇ ਕੰਪਨੀ ਦੇ ਸੋਲਾਂ ਨੌ ਅਠਾਈ ਦੇ ਟਾਇਰ ਨੇ।
ਦੇਖੋ ਵੀ ਨਾਲੇ ਜੇਕੇ ਟਾਇਰ ਸੋਲਾਂ ਨੌ ਅਠਾਈ ਦੇ ਟਾਇਰ ਵੀ ਮਤਲਬ ਬਹੁਤ ਵਧੀਆ ਕੰਡੀਸ਼ਨ ਪਈ ਆ।
ਅਗਲੇ ਟਾਇਰ ਓਰੀਜਨਲ ਬੀਕੇਟੀ ਦੇ ਨੇ, ਨਵੇਂ ਟਾਇਰ ਆ ਬਿਲਕੁਲ ਬਾਈ।
ਠੀਕ ਆ ਬਾਈ। ਬਾਈ ਇਹਦੀ ਕੀ ਡਿਮਾਂਡ ਕਰਦੇ ਆ ਆਪਾਂ?
ਡਿਮਾਂਡ ਇਹਦੀ ਬਾਈ ਕਰਦੇ ਆਪਾਂ ਤਿੰਨ ਲੱਖ ਪਚਾਸੀ ਹਜ਼ਾਰ ਰੁਪਈਆ, ਤਿੰਨ ਲੱਖ ਪਝੱਤਰ ਹਜ਼ਾਰ ਦਾ ਦੇਣਾ ਆਪਾਂ।
ਤਿੰਨ ਲੱਖ ਪਚਾਸੀ। ਠੀਕ ਆ, ਤਿੰਨ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ ਬਾਈ।
ਹਾਂਜੀ ਬਾਈ।
ਲਓ ਵੀ ਉਸ ਤੋਂ ਅੱਗੇ ਆ ਗਿਆ ਬਾਈ।
ਉਸ ਤੋਂ ਅੱਗੇ ਫੇਰ ਆਇਸ਼ਰ ਆ ਗਿਆ ਚਾਰ ਸੌ ਪਚਾਸੀ।
ਠੀਕ ਆ ਬਾਈ।
ਅੱਗੇ ਫੇਰ ਆ ਗਿਆ ਤਿੰਨ ਸੌ ਅਠਾਹਠ।
ਲਓ ਵੀ ਅੱਗੇ ਫੇਰ ਆ ਗਿਆ ਵੀ ਜਮਾਂ ਇਹ ਹੈਗਾ ਪੰਜ ਸਟਾਰ, ਇਹ ਤਾਂ ਵੀ ਜਮਾਂ ਨਵਾਂ ਹੀ ਲੱਗਦਾ ਮੈਨੂੰ ਯਾਰ, ਹਨਾ?
ਪੰਜ ਸਟਾਰ ਦੋ ਹਜ਼ਾਰ ਬਾਈ ਮਾਡਲ ਟਰੈਕਟਰ ਆ ਬਾਈ ਇਹ।
ਠੀਕ ਆ।
ਇੰਜਨ ਗੇਅਰ ਦੀ ਫੁੱਲ ਤਸੱਲੀ ਆਪਣੀ ਇਹਦੀ।
ਠੀਕ ਆ।
ਫਸਟ ਓਨਰ ਆ, ਮੁਕਤਸਰ ਦਾ ਨੰਬਰ ਆ,
ਇੱਕ ਨੰਬਰ ਵੀ ਮੁਕਤਸਰ ਦਾ ਇਹ।
ਫਸਟ ਓਨਰ ਪਾਰਟੀ ਦਾ ਬਾਈ ਟਰੈਕਟਰ ਆ ਇਹ।
ਠੀਕ ਆ, ਠੀਕ ਆ।
ਚਾਰ ਲੱਖ ਤੇ ਨੱਬੇ ਹਜ਼ਾਰ ਰੁਪਈਆ ਰੇਟ ਆ ਬਾਈ ਇਹਦਾ।
ਚਾਰ ਲੱਖ ਨੱਬੇ ਹਜ਼ਾਰ ਰੁਪਇਆ। ਬਾਕੀ ਵੀ ਕੰਡੀਸ਼ਨ ਦੇਖੋ, ਜਮਾਂ ਨਵਾਂ ਹੈ ਜਾਂ ਜਾਇਜ਼ ਏਜੰਸੀ ਚ ਲੈ।
ਇਹ ਟਰੈਕਟਰ ਤੇ ਥੋੜੀ ਡਾਊਨ ਪੇਮੈਂਟ ਨਾਲ ਵੀ ਸਰ ਜੂਗਾ, ਸਵਾ ਚਾਰ ਸਾਢੇ ਚਾਰ ਲੱਖ ਦਾ ਲੋਨ ਹੀ ਹੋ ਜੂਗਾ ਟਰੈਕਟਰ ਤੇ।
ਮਤਲਬ ਵੀਹ ਤੀਹ ਹਜ਼ਾਰ ਦੀ ਦੇਣ ਦੀ ਲੋੜ ਹੀ ਆ, ਪੰਜਾਹ ਹਜ਼ਾਰ ਮੰਨ ਲਓ, ਫੈਲ ਫੂਲ ਪਾ ਕੇ ਅਗਲਾ ਕਹਿ ਦਿੰਦਾ ਹਨਾ।
ਬਸ ਪੰਜਾਹ ਹਜ਼ਾਰ ਰੁਪਈਆ ਮੰਨ ਲਓ।
ਲਓ ਵੀ ਟਰੈਕਟਰ ਵੇਖੋ ਤੇ ਬਾਕੀ।
ਅੱਗੇ ਆਪਾਂ ਪਿਛਲੀ ਵੀਡੀਓ 'ਚ ਵੀ ਦਿਖਾਇਆ ਸੀ, ਅੱਗੇ ਆਪਣੇ ਕੋਲ ਹੈਗਾ ਲੋਡਰ ਦੋ ਹਜ਼ਾਰ ਬਾਈ ਮਾਡਲ ਆ, ਤੇਈ ਮਾਡਲ ਦਾ ਲੋਡਰ ਲੱਗਿਆ ਹੋਇਆ।
ਠੀਕ ਆ ਬਈ, ਲੋਡਰ
ਇਹ ਉਹ ਵੀਰਾਂ ਨੂੰ ਪਤਾ ਜਿਹੜੇ ਟਰਾਲੀ ਦਾ ਕੰਮ ਕਰਦੇ ਆ, ਭੁੰਗ ਭੰਗ ਦਾ, ਤੂੜੀ ਦਾ, ਇਹ ਤੂੜੀ ਦਾ ਜਾਂ ਛਿਲਕੇ ਦਾ ਉਹਦੇ ਭਰਨ ਵਾਸਤੇ ਆਉਂਦਾਗਾ।
ਬਾਈ। ਠੀਕ ਆ,
ਲੋਡਰ ਸਪੈਸ਼ਲ ਟਰੈਕਟਰ ਆ ਬਾਈ ਇਹ।
ਠੀਕ ਆ। ਲੋ ਮਤਲਬ ਜਿਹੜਾ ਮਤਲਬ ਹਿੱਸਾ ਵੀ ਦੂਜੇ ਵਾਲਾ ਬਈ ਇਹ।
ਹਾਂਜੀ ਹਾਂਜੀ, ਦੂਜੇ ਹਿੱਸੇ ਵਾਲਾ ਬਾਈ।
ਠੀਕ ਆ ਬਾਈ। ਤੇ ਇਹਦੀ ਬਈ ਕੀ ਡਿਮਾਂਡ ਕਰਦੇ ਆ?
ਇਹਦੀ ਡਿਮਾਂਡ ਬਾਈ ਸਵਾ ਗਿਆਰਾਂ ਲੱਖ ਰੁਪਏ।
ਸਵਾ ਗਿਆਰਾਂ ਲੱਖ ਰੁਪਇਆ ਬਾਈ ਕਰਾ।
ਬਾਈ ਮਾਡਲ ਟਰੈਕਟਰ ਆ, ਮੁਕਤਸਰ ਦਾ ਨੰਬਰ ਆ, ਫਸਟ ਪਾਰਟੀ ਦਾਗਾ।
ਠੀਕ ਆ, ਠੀਕ ਆ।
ਹਾਂਜੀ ਬਾਈ, ਤੇਈ ਮਾਡਲ ਲੋਡਰ ਲੱਗਿਆ ਪਿਆ ਇੱਥੇ
ਮਤਲਬ ਵੀ ਤੇਈ ਮਾਡਲ ਹੈ, ਪੰਜਾਬ ਨੰਬਰ ਹੀ ਆ ਬਾਈ। ਜਿਵੇਂ ਜੇ ਤਕਰੀਬਨ ਤੋਂ ਟਰੈਕਟਰ ਦਾ ਸਾਰੇ ਪੰਜਾਬ ਨੰਬਰ ਹੀ ਆ ਮੇਰੇ ਹਿਸਾਬ ਨਾਲ ਤਾਂ ਬਈ, ਕੋਈ ਇੱਕ ਅੱਧਾ ਛੱਡ ਕੇ, ਹਨਾ?
ਹੈ, ਪੰਜਾਬ ਨੰਬਰ। ਹਾਂਜੀ ਹਾਂਜੀ ਬਾਈ, ਪੰਜਾਬ ਨੰਬਰ, ਕੋਈ ਇੱਕ ਅੱਧਾ ਭਲਾ ਹੋਵੇ ਕੋਈ ਹੋਵੇ ਤਾਂ।
ਸਹੀ ਗੱਲ ਆ ਬਾਈ। ਬਾਕੀ ਵੀ ਇੱਕ ਵਾਰੀ ਬਾਈ ਦਾ ਫੇਰ ਆਪਾਂ ਐਡਰੈਸ ਦੱਸਾਂਗੇ, ਫੋਨ ਨੰਬਰ ਦੱਸਾਂਗੇ।
ਆਪਣਾ ਬਾਈ ਐਡਰੈਸ ਹੈਗਾ ਮਲੋਟ ਬਠਿੰਡਾ ਬਾਈਪਾਸ ਰੋਡ, ਸ਼੍ਰੀ ਮੁਕਤਸਰ ਸਾਹਿਬ, ਗਰੇਵਾਲ ਐਂਡ ਸਨ ਸੋਨਾਲੀਕਾ ਡੀਲਰਸ਼ਿਪ ਆਪਣੀ ਜੀ।
ਠੀਕ ਆ, ਠੀਕ ਆ ਜੀ। ਡੀਲਰਸ਼ਿਪ ਆ। ਜੇ ਕੋਈ ਵੀ ਨਵੇਂ ਟਰੈਕਟਰ ਦੀ ਵੀ ਕੋਈ ਜਾਣਕਾਰੀ ਲੈਣਾ ਹੋਵੇ ਤਾਂ ਬਾਈ ਜਦੋਂ ਮਰਜ਼ੀ ਫੋਨ ਕਰ।
ਬਾਈ ਜਦੋਂ ਮਰਜ਼ੀ ਕਾਲ ਕਰ ਲਿਓ, ਨੰਬਰ ਆਪਣਾ ਚੌਵੀ ਘੰਟੇ ਚੱਲਦਾ ਜੀ, ਨੜਿੰਨਵੇਂ ਇੱਕ ਇਕਤਾਲੀ ਜ਼ੀਰੋ ਸੱਤਰ ਤੇਤੀ, ਨੜਿੰਨਵੇਂ ਇੱਕ ਇਕਤਾਲੀ ਜ਼ੀਰੋ ਸੱਤਰ ਤੇਤੀ।
ਠੀਕ ਆ, ਠੀਕ ਆ ਬਾਈ, ਠੀਕ ਆ ਬਾਈ, ਠੀਕ ਆ ਬਾਈ। ਇੱਕ ਵੀਡੀਓ ਵੀ ਆਪਣੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜਿਹੜਾ ਵੀ ਆਪਣੀ ਵੀਡੀਓ।
ਬਾਕੀ ਆਪਣਾ ਇੱਕ ਚੈਨਲ ਹੈਗਾ ਗਰੇਵਾਲ ਐਂਡ ਸਨ ਦੇ ਨਾਂ ਤੇ, ਫੇਸਬੁੱਕ ਤੇ ਵੀ ਆ, ਹਾਂਜੀ, ਇੰਸਟਾਗ੍ਰਾਮ ਤੇ ਵੀ ਆ, ਉਹਨੂੰ ਵੀ ਸਾਰੇ ਦਰਸ਼ਕਾਂ ਨੂੰ ਜਰੂਰ ਫੋਲੋ ਕਰਿਓ ਬਾਈ।
ਹਾਂ ਹੈਗਾ ਹੈਗਾ ਬਾਈ, ਸਹੀ ਹੈ ਵੀ ਉਹਨੂੰ ਵੀ ਫੋਲੋ ਕਰਿਓ ਬਈ ਉਹਦੇ ਵਿੱਚ ਮੈਂ।